ਲਓ ਵੀ ਦੋਸਤੋ, ਕਰੋ ਚੈੱਕ। ਅੱਜ ਦੀ ਵੀਡੀਓ ਦੇ ਵਿੱਚ ਇੱਕ ਮੱਝ ਫੋਰ ਸੇਲ ਆ, ਮੱਝ ਵਿਕਾਊ ਆ, ਚੌਥੇ ਸੂਏ, ਪਿੰਡ ਬਾਠ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਤੇ ਮੋਬਾਈਲ ਨੰਬਰ ਵੀਡੀਓ ਦੇ ਵਿੱਚ ਦੇਵਾਂਗੇ। ਤੇ ਮੱਝ ਇਹ ਚੌਥੇ ਸੂਏ ਆ ਬਾਈ, ਠੰਡੀ ਸੀਲ ਆ, ਗੱਭਣ ਹੋ ਕੇ 8-9 ਮਹੀਨੇ ਦੁੱਧ ਦਿੰਦੀ ਹੈ। ਤੇ ਜਿਹੜੇ ਵੀ ਭਰਾ ਨੂੰ ਪਸੰਦ ਹੋਵੇ ਤੇ ਮੋਬਾਈਲ ਨੰਬਰ ਦੇਵਾਂਗੇ ਸਕਰੀਨ ਤੇ, ਤੇ ਉਸ ਨੰਬਰ ਤੇ ਤੁਸੀਂ ਕਾਲ ਕਰਕੇ ਰੇਟ ਦੀ ਜਾਣਕਾਰੀ ਲੈ ਲਿਓ। ਤੇ ਦਿਨ ਆ ਜਿਹੜੇ ਬਾਈ ਦੇ ਦੱਸਣ ਮੁਤਾਬਕ 24 ਤਰੀਕ ਨੂੰ ਪੂਰੇ ਹੋਣਗੇ। ਤੇ ਹੁਣ ਜਿਹੜਾ ਲੇਵਾ ਉਹ ਬਣਾਉਣਾ ਸਟਾਰਟ ਕਰਤਾ, ਕੱਲੇ ਕੱਲੇ ਥਣ ਲੱਗਿਆ ਵਾ ਤੇ ਪਤਲੀ ਚਮੜੀ ਦੀ ਆ। ਤੇ ਜਿਹੜੇ ਵੀ ਭਰਾ ਨੂੰ ਪਸੰਦ ਹੋਵੇ ਇਹ ਮੱਝ, ਤੇ M29 ਦਾ ਸੀਮਨ ਭਰਿਆ ਵਾ, M29 ਦੇ ਸੀਮਨ ਤੋਂ ਗੱਭਣ ਤੇ 24 ਤਰੀਕ ਨੂੰ ਹੋ ਜਾਣਗੇ। ਤੇ ਬਈ ਇਹਨੇ ਤੀਜੇ ਸੂਏ ਦਾ ਦੁੱਧ ਜਿਹੜਾ 13-14 ਕਿਲੋ ਮਾਲਕਾਂ ਨੇ ਚੋਇਆਗਾ ਤੇ ਹੁਣ 24 ਤਰੀਕ ਨੂੰ ਦਿਨ ਪੂਰੇ ਆ। ਤੇ ਜਿਹੜੇ ਭਰਾ ਨੇ ਮੱਝ